ਬੀਤੇ ਕੱਲ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਕਿਸਾਨਾਂ ਦੇ ਬਾਰੇ ਵੱਡਾ ਬਿਆਨ ਦਿੱਤਾ ਸੀ। ਉਸ ਬਿਆਨ ਤੋਂ ਬਾਅਦ ਤੜਕਸਾਰ ਸ਼ੰਭੂ ਬਾਰਡਰ ਤੇ ਸਰਵਣ ਸਿੰਘ ਪੰਧੇਰ ਸ਼ੰਭੂ ਮੋਰਚੇ ਦੀ ਸਟੇਜ ਤੇ ਖੜ ਕੇ ਅਜਿਹੇ ਤੱਤੇ ਹੁੰਦੇ ਹੋਏ ਨਜ਼ਰ ਆਏ, ਜਿਸ ਨੂੰ ਦੇਖ ਕੇ ਕਿਸਾਨ ਵੀ ਹੈਰਾਨ ਹੋ ਗਏ। ਤਾਂ ਕੇਂਦਰੀ ਖੇਤੀਬਾੜੀ ਮੰਤਰੀ ਦੇ ਉਸ ਬਿਆਨ ਦਾ ਠੋਕਵਾਂ ਜਵਾਬ ਦਿੱਤਾ ਸਰਵਣ ਸਿੰਘ ਪੰਧੇਰ ਨੇ। ਕੀ ਕੁਝ
ਸਰਕਾਰ ਦੇ ਦਾਅਵੇ ਸੀਗੇ ਪੂਰੇ ਨੈਸ਼ਨਲ ਚੈਨਲਾਂ ਤੇ, ਅਸੀਂ ਜੀ ਤਿੰਨ ਵੱਡੇ ਫੈਸਲੇ ਕਰ ਲਏ। ਕਿਹੜੇ ਬਈ? ਇੱਕ ਕਹਿੰਦੇ ਆ ਵੀ ਹੁਣ 1350 ਨੂੰ ਡੀਏਪੀ ਮਿਲੂ। ਸ਼ਿਵਰਾਜ ਚੌਹਾਨ ਜੀ, ਪਹਿਲੋਂ 490 ਰੁਪਏ ਨੂੰ ਮਿਲਦੀ ਹੁੰਦੀ ਸੀ, ਫਿਰ 1200 ਨੂੰ, ਫਿਰ 1300 ਨੂੰ, ਹੁਣ 1350 ਤੱਕ ਕੌਣ ਲੈ ਗਿਆ? ਤੁਸੀਂ ਸਾਰੇ 10 ਸਾਲਾਂ ਦੀ ਜਿਹੜੀ ਸਬਸਿਡੀ ਖਾਦਾਂ ਤੇ ਮਿਲਦੀ ਆ, ਉਹਦਾ ਵੇਰਵਾ ਦੇ ਕੇ ਆਓ। ਤੁਸੀਂ ਯੂਰੀਆ ਦੀ ਬੋਰੀ 45 ਕਿਲੋ ਦੀ ਕਰ ਦਿੱਤੀ, ਰੇਟ ਓਨਾ ਰੱਖਿਆ। ਸਬਸਿਡੀਆਂ ਤੁਹਾਡੀਆਂ ਸਰਕਾਰ ਨੇ ਘੱਟ ਕੀਤੀਆਂ ਨੇ, ਵਧਾਈਆਂ ਨਹੀਂ ਹੈਗੀਆਂ। ਦੇਸ਼ ਨੂੰ ਝੂਠ ਬੋਲ ਕੇ ਗੁੰਮਰਾਹ ਨਹੀਂ ਕਰਨਾ ਚਾਹੀਦਾ। ਜਿਹੜੀ ਦੂਜੀ ਗੱਲ ਕਹੀ ਗਈ ਵੀ ਫਸਲੀ ਬੀਮਾ ਯੋਜਨਾ ਜੀ 26 ਤੱਕ ਜਾਰੀ ਰਹੂ। ਕਿਹੜੀ ਫਸਲੀ ਬੀਮਾ ਯੋਜਨਾ? ਜਿਹੜੀ ਪ੍ਰਾਈਵੇਟ ਕਾਰਪੋਰੇਟ ਵੱਲੋਂ ਸ਼ੁਰੂ ਹੋਈ ਆ, ਜਿਹਨੇ ਮਹਾਰਾਸ਼ਟਰ, ਹਰਿਆਣਾ, ਹੋਰ ਸੂਬੇ ਲੁੱਟ ਕੇ ਖਾ ਲਏ। ਤੁਸੀਂ ਦੱਸੋ ਸ਼ਿਵਰਾਜ ਚੌਹਾਨ ਜੀ, ਤੁਹਾਡੇ ਗੁਜਰਾਤ ਦੇ ਸੂਬੇ ਨੇ ਇਹ ਫਸਲੀ ਬੀਮਾ ਯੋਜਨਾ ਕਿਉਂ ਬੰਦ ਕਰ ਦਿੱਤੀ ਆ? ਇਹਦਾ ਜਵਾਬ ਮੰਗਦਾ ਦੇਸ਼। ਕੋਈ ਇਹ ਤੁਹਾਡਾ ਚੰਗਾ ਫੈਸਲਾ ਨਹੀਂ ਹੈ, ਪ੍ਰਾਈਵੇਟ ਕਾਰਪੋਰੇਟ ਨੂੰ ਲੁਟਾਉਣ ਦਾ ਫੈਸਲਾ ਹੈ। ਤੀਸਰਾ, ਵੈਸ਼ਨੋ ਜਿਹੜੇ ਸਾਡੇ ਕੇਂਦਰੀ ਮੰਤਰੀ, ਉਹ ਕਹਿੰਦੇ ਆ ਵੀ ਅਸੀਂ ਤਾਂ ਇਲੈਕਸ਼ਨਾਂ ਜਿੱਤਣ ਡਏ ਆ ਬਾਈ, ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਕਿਉਂ ਗੱਲ ਕਰੀਏ? ਹਾਂ, ਹੰਕਾਰ ਬੋਲਦਾ ਹੁੰਦਾ ਹੈ ਵੈਸ਼ਨੋ ਜੀ। ਇਲੈਕਸ਼ਨਾਂ ਜਿੱਤਣਾ ਇਹ ਕਿੱਧਰ ਦਾ ਮਾਪਦੰਡ ਆ? ਤੁਸੀਂ ਨੈਸ਼ਨਲ ਇਲੈਕਸ਼ਨਾਂ ਦੇ ਵਿੱਚ ਹਾਰੇ ਜੇ, ਤੁਸੀਂ 239 ਤੇ ਖਲੋ ਗਏ, ਉਹ ਨਹੀਂ ਚੇਤਾ ਹੈਗਾ। ਇਲੈਕਸ਼ਨ ਜਿੱਤਣਾ ਹਾਰਨਾ ਆਪਣੀ ਗੱਲ ਨੂੰ ਸਹੀ ਦਰਸਾਉਣ ਲਈ ਠੀਕ ਨਹੀਂ ਹੁੰਦਾ। ਕੋਈ ਰੌਲਾ ਨਹੀਂ ਵੀ ਤੁਹਾਡੇ ਨਾਲ ਦੇਸ਼ ਦਾ ਕਿਸਾਨ ਮਜ਼ਦੂਰ ਖੁਸ਼ ਹੋਊਗਾ ਤੁਹਾਡੀਆਂ ਪਾਲਿਸੀਆਂ ਨਾਲ। ਹਾਂ, ਤੁਸੀਂ ਇਹ ਵੀ ਦੱਸੋ ਨਾ ਵੀ ਤੁਸੀਂ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭਦੇ ਜੇ, ਤੁਸੀਂ ਮੰਦਰ ਮਸਜਿਦ ਦੀ ਰਾਜਨੀਤੀ ਕਰਦੇ ਜੇ। ਇਲੈਕਸ਼ਨਾਂ ਜਿੱਤਣ ਦੇ ਤਾਂ ਹੋਰ ਵੀ ਰੀਜਨ ਹੋ ਸਕਦੇ ਆ, ਧਨ ਬਲ ਹੋ ਸਕਦਾ, ਤੁਹਾਡੇ ਮਗਰ ਸਾਰਾ ਕਾਰਪੋਰੇਟ ਖੜਾ। ਜਿਹੜੇ ਪ੍ਰਚਾਰ ਮਾਧਿਅਮ ਹੈ ਉਹਨਾਂ ਦਾ ਦੁਸ਼ਪ੍ਰਚਾਰ ਕਰਨਾ, ਬਾਹੂਬਲ ਤੁਹਾਡੇ ਨਾਲ ਹੈਗਾ, ਜਾਤ ਦੇ ਨਾਂ ਤੇ ਵੰਡੀਆਂ ਪਾ ਕੇ ਵੋਟਾਂ ਲੈਣੀਆਂ, ਇਹ ਕਿੱਧਰ ਦੀ ਗੱਲ ਹੈਗੀ ਆ? ਇਹਦੇ ਨਾਲ ਦੀ ਨਾਲ ਠੀਕ ਆ, ਦੇਸ਼ ਦਾ ਕਿਸਾਨ ਮਜ਼ਦੂਰ ਉੱਠੂਗਾ, ਤੁਹਾਡੇ ਕੋਲ ਆਪੇ ਗੱਲ ਕਰਾ ਲੂਗਾ। 3 ਕਰੋੜ ਪੰਜਾਬੀਆਂ ਦੀ ਆਵਾਜ਼ ਦਾ ਸਨਮਾਨ ਕਰੋ, ਨਹੀਂ ਤਾਂ ਤੁਹਾਨੂੰ ਜਵਾਬ ਦੇਣਗੇ। ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ 38ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਔਰ ਦੋਵਾਂ ਫੋਰਮਾਂ ਨੇ ਸਪਸ਼ਟ ਕਰ ਦਿੱਤਾ ਵੀ ਜਿਹੜਾ ਪੈਦਲ ਮਾਰਚ ਦਿੱਲੀ ਅੰਦੋਲਨ 2 ਦੇ ਵਿੱਚ ਸ਼ੁਰੂ ਹੋਇਆ ਜਾਂ ਮਰਨ ਵਰਤ ਸ਼ੁਰੂ ਹੋਇਆ, ਉਹ ਮੀਟਿੰਗ ਲੈਣ ਲਈ ਨਹੀਂ, ਮੰਗਾਂ ਮਨਾਉਣ ਵਾਸਤੇ ਹੈਗਾ ਵਾ।
ਇਸ ਲਈ ਇਹ ਮੋਰਚਾ ਕੰਟੀਨਿਊਟੀ ਜਾਰੀ ਰਹੂਗਾ। ਖਨੌਰੀ ਤੇ 4 ਦਾ ਵੱਡਾ ਇਕੱਠ ਆ, ਸ਼ੰਭੂ ਬਾਰਡਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ 6 ਨੂੰ ਮਨਾਉਣਾ। ਸਾਰੇ ਪੰਜਾਬੀਆਂ ਨੂੰ ਸਰਕਾਰ ਦੇ ਦਾਅਵੇ ਸੀਗੇ ਪੂਰੇ ਨੈਸ਼ਨਲ ਚੈਨਲਾਂ ਤੇ, ਅਸੀਂ ਜੀ ਤਿੰਨ ਵੱਡੇ ਫੈਸਲੇ ਕਰ ਲਏ। ਕਿਹੜੇ ਬਈ? ਇੱਕ ਕਹਿੰਦੇ ਆ ਵੀ ਹੁਣ 1350 ਨੂੰ ਡੀਏਪੀ ਮਿਲੂ। ਸ਼ਿਵਰਾਜ ਚੌਹਾਨ ਜੀ, ਪਹਿਲੋਂ 490 ਰੁਪਏ ਨੂੰ ਮਿਲਦੀ ਹੁੰਦੀ ਸੀ, ਫਿਰ 1200 ਨੂੰ, ਫਿਰ 1300 ਨੂੰ, ਹੁਣ 1350 ਤੱਕ ਕੌਣ ਲੈ ਗਿਆ? ਤੁਸੀਂ ਸਾਰੇ 10 ਸਾਲਾਂ ਦੀ ਜਿਹੜੀ ਸਬਸਿਡੀ ਖਾਦਾਂ ਤੇ ਮਿਲਦੀ ਆ, ਉਹਦਾ ਵੇਰਵਾ ਦੇ ਕੇ ਆਓ। ਤੁਸੀਂ ਯੂਰੀਆ ਦੀ ਬੋਰੀ 45 ਕਿਲੋ ਦੀ ਕਰ ਦਿੱਤੀ, ਰੇਟ ਓਨਾ ਰੱਖਿਆ। ਸਬਸਿਡੀਆਂ ਤੁਹਾਡੀਆਂ ਸਰਕਾਰ ਨੇ ਘੱਟ ਕੀਤੀਆਂ ਨੇ, ਵਧਾਈਆਂ ਨਹੀਂ ਹੈਗੀਆਂ। ਦੇਸ਼ ਨੂੰ ਝੂਠ ਬੋਲ ਕੇ ਗੁੰਮਰਾਹ ਨਹੀਂ ਕਰਨਾ ਚਾਹੀਦਾ। ਜਿਹੜੀ ਦੂਜੀ ਗੱਲ ਕਹੀ ਗਈ ਵੀ ਫਸਲੀ ਬੀਮਾ ਯੋਜਨਾ ਜੀ 26 ਤੱਕ ਜਾਰੀ ਰਹੂ। ਕਿਹੜੀ ਫਸਲੀ ਬੀਮਾ ਯੋਜਨਾ? ਜਿਹੜੀ ਪ੍ਰਾਈਵੇਟ ਕਾਰਪੋਰੇਟ ਵੱਲੋਂ ਸ਼ੁਰੂ ਹੋਈ ਆ, ਜਿਹਨੇ ਮਹਾਰਾਸ਼ਟਰ, ਹਰਿਆਣਾ, ਹੋਰ ਸੂਬੇ ਲੁੱਟ ਕੇ ਖਾ ਲਏ। ਤੁਸੀਂ ਦੱਸੋ ਸ਼ਿਵਰਾਜ ਚੌਹਾਨ ਜੀ, ਤੁਹਾਡੇ ਗੁਜਰਾਤ ਦੇ ਸੂਬੇ ਨੇ ਇਹ ਫਸਲੀ ਬੀਮਾ ਯੋਜਨਾ ਕਿਉਂ ਬੰਦ ਕਰ ਦਿੱਤੀ ਆ? ਇਹਦਾ ਜਵਾਬ ਮੰਗਦਾ ਦੇਸ਼। ਕੋਈ ਇਹ ਤੁਹਾਡਾ ਚੰਗਾ ਫੈਸਲਾ ਨਹੀਂ ਹੈ, ਪ੍ਰਾਈਵੇਟ ਕਾਰਪੋਰੇਟ ਨੂੰ ਲੁਟਾਉਣ ਦਾ ਫੈਸਲਾ ਹੈ। ਤੀਸਰਾ, ਵੈਸ਼ਨੋ ਜਿਹੜੇ ਸਾਡੇ ਕੇਂਦਰੀ ਮੰਤਰੀ ਨੇ, ਉਹ ਕਹਿੰਦੇ ਆ ਵੀ ਅਸੀਂ ਤਾਂ ਇਲੈਕਸ਼ਨਾਂ ਜਿੱਤਣ ਡਏ ਆ ਬਾਈ, ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਕਿਉਂ ਗੱਲ ਕਰੀਏ? ਹਾਂ, ਹੰਕਾਰ ਬੋਲਦਾ ਹੁੰਦਾ ਹੈ ਵੈਸ਼ਨੋ ਜੀ। ਇਲੈਕਸ਼ਨਾਂ ਜਿੱਤਣਾ ਇਹ ਕਿੱਧਰ ਦਾ ਮਾਪਦੰਡ ਆ? ਤੁਸੀਂ ਨੈਸ਼ਨਲ ਇਲੈਕਸ਼ਨਾਂ ਦੇ ਵਿੱਚ ਹਾਰੇ ਜੇ, ਤੁਸੀਂ 239 ਤੇ ਖਲੋ ਗਏ, ਉਹ ਨਹੀਂ ਚੇਤਾ ਹੈਗਾ। ਇਲੈਕਸ਼ਨ ਜਿੱਤਣਾ ਹਾਰਨਾ ਆਪਣੀ ਗੱਲ ਨੂੰ ਸਹੀ ਦਰਸਾਉਣ ਲਈ ਠੀਕ ਨਹੀਂ ਹੁੰਦਾ। ਕੋਈ ਰੌਲਾ ਨਹੀਂ ਵੀ ਤੁਹਾਡੇ ਨਾਲ ਦੇਸ਼ ਦਾ ਕਿਸਾਨ ਮਜ਼ਦੂਰ ਖੁਸ਼ ਹੋਊਗਾ ਤੁਹਾਡੀਆਂ ਪਾਲਿਸੀਆਂ ਨਾਲ। ਹਾਂ, ਤੁਸੀਂ ਇਹ ਵੀ ਦੱਸੋ ਨਾ ਵੀ ਤੁਸੀਂ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭਦੇ ਜੇ, ਤੁਸੀਂ ਮੰਦਰ ਮਸਜਿਦ ਦੀ ਰਾਜਨੀਤੀ ਕਰਦੇ ਜੇ। ਇਲੈਕਸ਼ਨਾਂ ਜਿੱਤਣ ਦੇ ਤਾਂ ਹੋਰ ਵੀ ਰੀਜਨ ਹੋ ਸਕਦੇ ਆ, ਧਨ ਬਲ ਹੋ ਸਕਦਾ, ਤੁਹਾਡੇ ਮਗਰ ਸਾਰਾ ਕਾਰਪੋਰੇਟ ਖੜਾ। ਜਿਹੜੇ ਪ੍ਰਚਾਰ ਮਾਧਿਅਮ ਹੈ ਉਹਨਾਂ ਦਾ ਦੁਸ਼ਪ੍ਰਚਾਰ ਕਰਨਾ, ਬਾਹੂਬਲ ਤੁਹਾਡੇ ਨਾਲ ਹੈਗਾ, ਜਾਤ ਦੇ ਨਾਂ ਤੇ ਵੰਡੀਆਂ ਪਾ ਕੇ ਵੋਟਾਂ ਲੈਣੀਆਂ, ਇਹ ਕਿੱਧਰ ਦੀ ਗੱਲ ਹੈਗੀ ਆ? ਇਹਦੇ ਨਾਲ ਦੀ ਨਾਲ ਠੀਕ ਆ, ਦੇਸ਼ ਦਾ ਕਿਸਾਨ ਮਜ਼ਦੂਰ ਉੱਠੂਗਾ, ਤੁਹਾਡੇ ਕੋਲ ਆਪੇ ਗੱਲ ਕਰਾ ਲੂਗਾ। 3 ਕਰੋੜ ਪੰਜਾਬੀਆਂ ਦੀ ਆਵਾਜ਼ ਦਾ ਸਨਮਾਨ ਕਰੋ, ਨਹੀਂ ਤਾਂ ਤੁਹਾਨੂੰ ਜਵਾਬ ਦੇਣਗੇ। ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ 38ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਔਰ ਦੋਵਾਂ ਫੋਰਮਾਂ ਨੇ ਸਪਸ਼ਟ ਕਰ ਦਿੱਤਾ ਵੀ ਜਿਹੜਾ ਪੈਦਲ ਮਾਰਚ ਦਿੱਲੀ ਅੰਦੋਲਨ 2 ਦੇ ਵਿੱਚ ਸ਼ੁਰੂ ਹੋਇਆ ਜਾਂ ਮਰਨ ਵਰਤ ਸ਼ੁਰੂ ਹੋਇਆ, ਉਹ ਮੀਟਿੰਗ ਲੈਣ ਲਈ ਨਹੀਂ, ਮੰਗਾਂ ਮਨਾਉਣ ਵਾਸਤੇ ਹੈਗਾ ਵਾ। ਇਸ ਲਈ ਇਹ ਮੋਰਚਾ ਕੰਟੀਨਿਊਟੀ ਜਾਰੀ ਰਹੂਗਾ। ਖਨੌਰੀ ਤੇ 4 ਦਾ ਵੱਡਾ ਇਕੱਠ ਆ, ਸ਼ੰਭੂ ਬਾਰਡਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ 6 ਨੂੰ ਮਨਾਉਣਾ। ਸਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਅਪੀਲ ਹੈਗੀ ਆ। ਸ਼ੰਭੂ ਬਾਰਡਰ ਤੇ ਫੈਸਲਾ ਕੀਤਾ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਇਹਦੀ ਤਾਕਤ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਧੰਨਵਾਦ।
ਤਾਂ ਤੁਸੀਂ ਸੁਣਿਆ, ਤੜਕਸਾਰ ਧੁੰਦ ਦੇ ਵਿੱਚ, ਠੰਡ ਦੇ ਵਿੱਚ ਸ਼ੰਭੂ ਮੋਰਚੇ ਦੀ ਸਟੇਜ ਤੇ ਖੜ ਕੇ, ਸਟੇਜ ਦੇ ਕੋਲ ਖੜ ਕੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੇਂਦਰ ਵੱਲੋਂ ਜੋ ਕਿਸਾਨਾਂ ਦੇ ਲਈ ਵੱਡੀਆਂ ਗੱਲਾਂ ਆਖੀਆਂ ਜਾ ਰਹੀਆਂ ਸੀ ਕਿ ਅਸੀਂ ਡੀਏਪੀ ਇੰਨੇ ਦਾ ਕਰ ਦਿੱਤਾ, ਕਿਸਾਨਾਂ ਨੂੰ ਆਹ ਖੁਸ਼ਖਬਰੀ ਦੇ ਰਹੇ ਹਾਂ ਨਵੇਂ ਸਾਲ ਤੇ, ਤੇ ਨਾਲ ਹੀ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਬਿਆਨ ਦਿੱਤਾ, ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਕੀ ਕੋਈ ਪਲਾਨਿੰਗ ਚੱਲ ਰਹੀ ਆ, ਕੋਈ ਰਾਹ ਦਿਖ ਰਿਹਾ, ਤਾਂ ਉਹਨਾਂ ਦੇ ਵੱਲੋਂ ਕਿਹਾ ਕਿ ਅਸੀਂ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੀ ਪਾਲਣਾ ਕਰਾਂਗੇ, ਸੁਪਰੀਮ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਹਾਂ ਅਸੀਂ, ਕਿਉਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਵੀ ਹੋਣੀ ਹੈ। ਸੁਪਰੀਮ ਕੋਰਟ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਮੈਡੀਕਲ ਟਰੀਟਮੈਂਟ ਨੂੰ ਲੈ ਕੇ ਅੱਜ ਅਹਿਮ ਸੁਣਵਾਈ ਹੈ। ਪੰਜਾਬ ਸਰਕਾਰ ਨੂੰ ਸਮਾਂ ਦਿੱਤਾ ਸੀ ਪਹਿਲਾਂ 3 ਦਿਨ ਦਾ, ਤਾਂ ਅੱਜ ਉਹ ਸਮਾਂ ਖਤਮ ਹੋ ਚੁੱਕਿਆ, ਸੁਣਵਾਈ ਹੋਣੀ ਆ। ਤਾਂ ਕੇਂਦਰੀ ਜਿਹੜੇ ਨੇ ਮੰਤਰੀ ਨੇ, ਉਹਨਾਂ ਦੇ ਬਿਆਨ ਲਗਾਤਾਰ ਆ ਰਹੇ ਨੇ। ਬੀਤੇ ਕੱਲ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਤੇ ਨਾਲ ਹੀ ਕੇਂਦਰੀ ਮੰਤਰੀ ਜਿਹੜੇ ਨੇ, ਇੱਕ ਹੋਰ ਕੇਂਦਰ ਦੇ ਮੰਤਰੀ ਜਿਹੜੇ ਉਹ ਅਸ਼ਵਨੀ, ਉਹਨਾਂ ਦੇ ਵੱਲੋਂ ਵੀ ਕਿਸਾਨਾਂ ਦੇ ਬਾਰੇ ਬਿਆਨ ਦਿੱਤਾ ਸੀ। ਜਦੋਂ ਸਵਾਲ ਕੀਤਾ ਕਿ ਕਿਸ ਤਰੀਕੇ ਦੀ ਅੱਗੇ ਜਿਹੜੀ ਕਿਸਾਨਾਂ ਦੇ ਨਾਲ ਗੱਲਬਾਤ ਦੇ ਲਈ ਕੋਈ ਰਣਨੀਤੀ ਬਣ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਕਿਹਾ ਕਿ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਪਰ ਹਰਿਆਣਾ ਦੇ ਵਿੱਚ ਫਿਰ ਵੀ ਦੇਖੋ ਕੀ ਹੋਇਆ। ਤਾਂ ਸਿੱਧਾ ਸਪਸ਼ਟ ਕਰ ਦਿੱਤਾ ਜਿਹੜੇ ਕੇਂਦਰ ਦੇ ਮੰਤਰੀ ਨੇ ਵੱਡੇ ਕਿ ਅਸੀਂ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਕਰਨੀ ਨਹੀਂ ਚਾਹੁੰਦੇ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ, ਇਸ ਤੋਂ ਅੰਦੇਸ਼ਾ ਲਗਾਇਆ ਜਾ ਰਿਹਾ, ਕਿਆਸਰਾਈਆਂ ਚੱਲ ਰਹੀਆਂ ਨੇ ਕਿ ਕਿਸਾਨਾਂ ਦੇ ਨਾਲ ਕੋਈ ਵੀ ਗੱਲਬਾਤ ਕਰਨ ਨੂੰ ਕੇਂਦਰ ਦਾ ਕੋਈ ਮੰਤਰੀ ਕੋਈ ਤਿਆਰ ਨਹੀਂ ਆ, ਕਿਉਂਕਿ ਬੜੀਆਂ ਉਮੀਦਾਂ ਸੀ ਕਿ ਸਾਲ 2024 ਚਲੇ ਗਿਆ, 25 ਆਵੇਗਾ, ਵਧੀਆ ਚੜ੍ਹੇਗਾ, ਪਰ 25 ਦੇ ਵਿੱਚ ਦੋ ਵੱਡੇ ਮੰਤਰੀਆਂ ਦੇ ਬਿਆਨ ਨੇ ਕਿਸਾਨਾਂ ਨੂੰ ਹੋਰ ਵੀ ਜਿਹੜਾ ਆ ਨਿਰਾਸ਼ਾ ਦਿੱਤੀ ਆ। ਕਿਸਾਨਾਂ ਨੂੰ ਜਿਹੜਾ ਤੋਹਫਾ ਤਾਂ ਕੀ ਦੇਣਾ ਸੀ, ਬਲਕਿ ਕਿਸਾਨਾਂ ਨੂੰ ਤੋਹਫੇ ਦੀ ਥਾਂ ਉਹਨਾਂ ਦੇ ਵੱਲੋਂ ਇਹ ਨਿਰਾਸ਼ਾ ਦਿੱਤੀ ਆ। ਤਾਂ ਹੁਣ ਕਿਸਾਨ ਜਿਹੜੇ ਨੇ ਉਹ ਅਗਲੀਆਂ ਰਣਨੀਤੀਆਂ ਉਲੀਕ ਰਹੇ ਨੇ। 6 ਤਰੀਕ ਨੂੰ ਸ਼ੰਭੂ ਮੋਰਚੇ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇਗਾ। ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਵੇਗਾ, ਪਰ ਉਸ ਤੋਂ ਪਹਿਲਾਂ 4 ਤਰੀਕ ਨੂੰ, 4 ਜਨਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਣ ਵਾਲਾ। ਕਿਸਾਨ ਕਹਿ ਰਹੇ ਕਿ ਲੱਖਾਂ ਦਾ ਇਕੱਠ ਹੋਵੇਗਾ। ਦੂਜੇ ਪਾਸੇ ਪ੍ਰਸ਼ਾਸਨ ਵੀ ਤਿਆਰ ਬਰ ਤਿਆਰ ਨਜ਼ਰ ਆ ਰਹੀ ਹੈ। ਆਖਰ ਕਿਹੋ ਜਿਹਾ ਮਾਹੌਲ ਬਣਦਾ 4 ਤਰੀਕ ਨੂੰ?